ਰਾਗ ਬਿਲਾਵਲ ਮਹੱਲਾ ਪੰਜਵਾਂ, ਘਰ ਪੰਜਵਾਂ ਚਉਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਿਰਤ ਮੰਡਲ ਜਗ ਸਾਜਿਆ, ਜਿਉ ਬਾਲੂ ਘਰ ਬਾਰ। ਬਿਨਸਤ ਵਾਰ ਨਾ ਲਾਗਈ, ਜਿਉ ਕਾਗਦ ਬੂੰਦਾਰ। ਸੁਨ ਮੇਰੀ ਮਨਸਾ ਮਨੈ ਮਾਹੇ, ਸਤ ਦੇਖ ਵਿਚਾਰ। ਸਿੱਧ ਸਾਧਿਕ ਗਿਰਹੀ ਜੋਗੀ, ਤਜ ਗਏ ਘਰ ਬਾਰ। ਰਹਾਉ। ਜੈਸਾ ਸੁਪਨਾ ਰੈਨ ਕਾ, ਤੈਸਾ ਸੰਸਾਰ। ਦ੍ਰਿਸ਼ਟਮਾਨ ਸਭ ਬਿਨਸੀਐ, ਕਿਆ ਲਗਹਿ ਗਵਾਰ। ਕਹਾ ਸੋ ਭਾਈ ਮੀਤ ਹੈ, ਦੇਖ ਨੈਣ ਪਸਾਰ। ਇਕ ਚਾਲੇ ਇਕ ਚਾਲਸਹਿ, ਸਭ ਆਪਣੀ ਵਾਰ। ਜਿਨ ਪੂਰਾ ਸਤਿਗੁਰ ਸੇਵਿਆ, ਸੇ ਅਸਥਿਰ ਹਰ ਦੁਆਰ। ਜਨ ਨਾਨਕ ਹਰ ਕਾ ਦਾਸ ਹੈ, ਰਾਖ ਪੈਜ ਮੁਰਾਰ। ਬਿਲਾਵਲ ਮਹੱਲਾ ਪੰਜਵਾਂ। ਲੋਕਨ ਕੀਆ ਵਡਿਆਈਆਂ, ਬੈਸੰਤਰ ਭਾਗਉ। ਜਿਉ ਮਿਲੈ ਪਿਆਰਾ ਆਪਣਾ, ਤੇ ਬੋਲ ਕਰਾਗਉ। ਜਾਉ ਪ੍ਰਭ ਜੀਉ ਦਇਆਲ ਹੋਏ, ਤਉ ਭਗਤੀ ਲਾਗਉ। ਲਪਟ ਰਹਿਓ ਮਨ ਬਾਸਨਾ, ਗੁਰ ਮਿਲ ਇਹ ਤਿਆਗਉ। ਰਹਾਉ। ਕਰਉ ਬੇਨਤੀ ਅਤ ਘਨੀ, ਇਹੋ ਜੀਉ ਹੋ ਮਾਗਉ। ਅਰਥ ਆਨ ਸਭ ਵਾਰਿਆ, ਪ੍ਰਿਅ ਨਿਮਖ ਸੁਹਾਗਉ। ਪੰਚ ਸੰਗ ਗੁਰ ਤੇ ਛੁਟੇ, ਦੋਖ ਅਰ ਰਾਗਉ। ਹਿਰਦੈ ਪ੍ਰਗਾਸ ਪ੍ਰਗਟ ਭਇਆ, ਨਿਸ ਬਾਸੁਰ ਜਾਗਉ। ਸਰਣ ਸੁਹਾਗਨ ਆਇਆ, ਜਿਸ ਮਸਤਕ ਭਾਗਉ। ਕਹੋ ਨਾਨਕ ਤਿਨ ਪਾਇਆ, ਤਨ ਮਨ ਸੀਤ ਲਾਗਉ। ਬਿਲਾਵਲ ਮਹੱਲਾ ਪੰਜਵਾਂ। ਲਾਲ ਰੰਗ ਤਿਸ ਕਉ ਲੱਗਾ, ਜਿਸ ਕੇ ਵਡ ਭਾਗਾ। ਮੈਲਾ ਕਦੇ ਨ ਹੋਵਈ, ਨਹਿ ਲਾਗੈ ਦਾਗਾ। ਪ੍ਰਭ ਪਾਇਆ ਸੁਖਦਾਈਆ, ਮਿਲਿਆ ਸੁਖ ਭਾਏ। ਸਹਿਜ ਸਮਾਨਾ ਭੀਤਰੇ, ਛੋਡਿਆ ਨਹਿ ਜਾਏ। ਰਹਾਉ।
ਜਰਾ ਮਰਾ ਨਹਿ ਵਿਆਪਈ, ਫਿਰ ਦੂਖ ਨਾ ਪਾਇਆ। ਪੀ ਅੰਮ੍ਰਿਤ ਆਗਾਨਿਆ, ਗੁਰ ਅਮਰ ਕਰਾਇਆ। ਸੋ ਜਾਣੈ ਜਿਨ ਚਾਖਿਆ, ਹਰ ਨਾਮ ਅਮੋਲਾ। ਕੀਮਤ ਕਹੀ ਨਾ ਜਾਈਐ, ਕਿਆ ਕਹਿ ਮੁਖ ਬੋਲਾ। ਸਫਲ ਦਰਸ ਤੇਰਾ ਪਾਰ ਬ੍ਰਹਮ, ਗੁਣ ਨਿਧ ਤੇਰੀ ਬਾਣੀ। ਪਾਵਉ ਧੂਰ ਤੇਰੇ ਦਾਸ ਕੀ, ਨਾਨਕ ਕੁਰਬਾਣੀ। ਬਿਲਾਵਲ ਮਹੱਲਾ ਪੰਜਵਾਂ। ਰਾਖਹੁ ਆਪਣੀ ਸਰਣ ਪ੍ਰਭ, ਮੋਹਿ ਕਿਰਪਾ ਧਾਰੇ। ਸੇਵਾ ਕਛੂ ਨਾ ਜਾਣਉ, ਨੀਚ ਮੂਰਖਾਰੇ। ਮਾਨ ਕਰਉ ਤੁਧ ਊਪਰੇ, ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਦ ਭੂਲਤੇ, ਤੁਮ ਬਖਸ਼ਨਹਾਰੇ। ਰਹਾਉ। ਹਮ ਅਵਗਨ ਕਰਹਿ ਅਸੰਖ ਨੀਤ, ਤੁਮ ਨਿਰਗੁਣ ਦਾਤਾਰੇ। ਦਾਸੀ ਸੰਗਤ ਪ੍ਰਭੂ ਤਿਆਗ, ਏ ਕਰਮ ਹਮਾਰੇ। ਤੁਮ ਦੇਵਹੁ ਸਭ ਕਿਛ ਦਇਆ ਧਾਰ, ਹਮ ਅਕਿਰਤ ਕਿਨਾਰੇ। ਲਾਗ ਪਰੇ ਤੇਰੇ ਦਾਨ ਸਿਉ, ਨਹਿ ਚਿਤ ਖਸਮਾਰੇ। ਤੁਝ ਤੇ ਬਾਹਰ ਕਿਛ ਨਹੀਂ, ਭਵ ਕਾਟਨ ਹਾਰੇ। ਕਹੋ ਨਾਨਕ ਸਰਣ ਦਇਆਲ ਗੁਰ, ਲੇਹੁ ਮੁਗਧ ਉਧਾਰੇ। ਬਿਲਾਵਲ ਮਹੱਲਾ ਪੰਜਵਾਂ। ਦੋਸ ਨਾ ਕਾਹੂ ਦੀਜੀਐ, ਪ੍ਰਭ ਆਪਣਾ ਧਿਆਈਐ। ਜਿਤ ਸੇਵਿਐ ਸੁਖ ਹੋਏ ਘਨਾ, ਮਨ ਸੋਈ ਗਾਈਐ। ਕਹੀਐ ਕਾਏ ਪਿਆਰੇ ਤੁਝ ਬਿਨਾ, ਤੁਮ ਦਇਆਲ ਸੁਆਮੀ, ਸਭ ਅਵਗਨ ਹਮਾ। ਰਹਾਉ। ਜਿਉ ਤੁਮ ਰਾਖਹੁ ਤਿਉ ਰਹਾ, ਅਵਰ ਨਹੀਂ ਚਾਰਾ। ਨੀ ਧਰਿਆ ਧਰ ਤੇਰੀਆ, ਇਕ ਨਾਮ ਆਧਾਰਾ। ਜੋ ਤੁਮ ਕਰਹੁ ਸੋਈ ਭਲਾ, ਮਨ ਲੇਤਾ ਮੁਕਤਾ। ਸਗਲ ਸਮਗਰੀ ਤੇਰੀਆ, ਸਭ ਤੇਰੀ ਜੁਗਤਾ। ਚਰਨ ਪਖਾਰਉ ਕਰ ਸੇਵਾ, ਜੇ ਠਾਕੁਰ ਭਾਵੈ। ਹੋ ਕਿਰਪਾਲ ਦਇਆਲ ਪ੍ਰਭ, ਨਾਨਕ ਗੁਣ ਗਾਵੈ। ਬਿਲਾਵਲ ਮਹੱਲਾ ਪੰਜਵਾਂ। ਮਿਰਤ ਹੱਸੈ ਸਿਰ ਊਪਰੇ, ਪਸ਼ੂਆ ਨਹੀਂ ਬੂਝੈ। ਬਾਦ ਸਾਦ ਅਹੰਕਾਰ ਮਹਿ, ਮਰਣਾ ਨਹੀਂ ਸੂਝੈ।
ਸਤਿਗੁਰ ਸੇਵਹੁ ਆਪਣਾ, ਕਾਹੇ ਫਿਰਹੁ ਅਭਾਗੇ। ਦੇਖ ਕਸੁੰਭਾ ਰੰਗੁਲਾ, ਕਾਹੇ ਭੂਲ ਲਾਗੇ। ਰਹਾਉ। ਕਰ ਕਰ ਪਾਪ ਦਰਬ ਕੀਆ, ਵਰਤਣ ਕੈ ਤਾਈ। ਮਾਟੀ ਸਿਉ ਮਾਟੀ ਰਲੀ, ਨਾਂਗਾ ਉਠ ਜਾਈ। ਜਾ ਕੈ ਕੀਐ ਸ਼ਰਮ ਕਰੈ, ਤੇ ਵੈਰ ਵਿਰੋਧੀ। ਅੰਤ ਕਾਲ ਭਜ ਜਾਹੇਗੇ, ਕਾਹੇ ਜਲਹੁ ਕਰੋਧੀ। ਦਾਸ ਰੇਣ ਸੋਈ ਹੋਆ, ਜਿਸ ਮਸਤਕ ਕਰਮਾ। ਕਹੋ ਨਾਨਕ ਬੰਧਨ ਛੁਟੇ, ਸਤਿਗੁਰ ਕੀ ਸਰਨਾ। ਬਿਲਾਵਲ ਮਹੱਲਾ ਪੰਜਵਾਂ। ਪਿੰਗੁਲ ਪਰਬਤ ਪਾਰ ਪਰੇ, ਖਲ ਚਤੁਰ ਬਕੀਤਾ। ਅੰਧੁਲੇ ਤ੍ਰਿਭਵਨ ਸੂਝਿਆ, ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ, ਸੁਨਹੁ ਮੇਰੇ ਮੀਤਾ। ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਰਹਾਉ। ਐਸੀ ਭਗਤ ਗੋਵਿੰਦ ਕੀ, ਕੀਟ ਹਸਤੀ ਜੀਤਾ। ਜੋ ਜੋ ਕੀਨੋ ਆਪਨੋ, ਤਿਸ ਅਭੈ ਦਾਨ ਦੀਤਾ। ਸਿੰਘ ਬਿਲਾਈ ਹੋਏ ਗਇਓ, ਤ੍ਰਿਣ ਮੇਰ ਦਿਖੀਤਾ। ਸ਼ਰਮ ਕਰਤੇ ਦਮ ਆਢ ਕਉ, ਤੇ ਗਨੀ ਤਨੀਤਾ। ਕਵਨ ਵਡਾਈ ਕਹਿ ਸਕਉ, ਬੇਅੰਤ ਗੁਨੀਤਾ। ਕਰ ਕਿਰਪਾ ਮੋਹਿ ਨਾਮ ਦੇਹੋ, ਨਾਨਕ ਦਰ ਸਰੀਤਾ। ਬਿਲਾਵਲ ਮਹੱਲਾ ਪੰਜਵਾਂ। ਅਹੰ ਬੁੱਧ ਪਰਬਾਦ ਨੀਤ, ਲੋਭ ਰਸਨਾ ਸਾਦ। ਲਪਟ ਕਪਟ ਗ੍ਰਿਹ ਬੇਧਿਆ, ਮਿਥਿਆ ਬਿਖਿਆਦ। ਐਸੀ ਪੇਖੀ ਨੇਤਰ ਮਹਿ, ਪੂਰੇ ਗੁਰ ਪ੍ਰਸਾਦ। ਰਾਜ ਮਿਲਖ ਧਨ ਜੋਬਨਾ, ਨਾਮੈ ਬਿਨ ਬਾਦ। ਰਹਾਉ। ਰੂਪ ਧੂਪ ਸੁਗੰਧਤਾ, ਕਾਪਰ ਪੋਗਾਦ। ਮਿਲਤ ਸੰਗ ਪਾਪਿਸ਼ਟ ਤਨ, ਹੋਏ ਦੁਰਗਾਦ। ਫਿਰਤ ਫਿਰਤ ਮਾਨੁਖ ਭਇਆ, ਖਿਨ ਭੰਗਨ ਦੇਹਾਦ। ਇਹ ਅਵਸਰ ਤੇ ਚੂਕਿਆ, ਬਹੁ ਜੋਨ ਭਰਮਾਦ। ਪ੍ਰਭ ਕਿਰਪਾ ਤੇ ਗੁਰ ਮਿਲੇ, ਹਰ ਹਰ ਵਿਸਮਾਦ। ਸੂਖ ਸਹਿਜ ਨਾਨਕ ਆਨੰਦ, ਤਾ ਕੈ ਪੂਰਨ ਨਾਦ। ਬਿਲਾਵਲ ਮਹੱਲਾ ਪੰਜਵਾਂ। ਚਰਨ ਭਏ ਸੰਤ ਬੋਹਿਥਾ, ਤਰੇ ਸਾਗਰ ਜੇਤ। ਮਾਰਗ ਪਾਏ ਉਦਿਆਨ ਮਹਿ, ਗੁਰ ਦੱਸੇ ਭੇਤ।
ਹਰ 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 ਹਰੇ, ਹਰ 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 ਹੇਤ। ਊਠਤ ਬੈਠਤ ਸੋਵਤੇ, ਹਰ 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 ਚੇਤ। ਰਹਾਉ। ਪੰਚ ਚੋਰ ਆਗੈ ਭੱਗੇ, ਜਬ ਸਾਧ ਸੰਗੇਤ। ਪੂੰਜੀ ਸਾਬਤ ਘਣੋ ਲਾਭ, ਗ੍ਰਿਹ ਸੋਭਾ ਸੇਤ। ਨਿਹਚਲ ਆਸਣ ਮਿਟੀ ਚਿੰਤ, ਨਾਹੀ ਡੋਲੇਤ। ਭਰਮ ਭੁਲਾਵਾ ਮਿਟ ਗਿਆ, ਪ੍ਰਭ ਪੇਖਤ ਨੇਤ। ਗੁਣ ਗਭੀਰ ਗੁਣ ਨਾਇਕਾ, ਗੁਣ ਕਹੀਐ ਕੇਤ। ਨਾਨਕ ਪਾਇਆ ਸਾਧ ਸੰਗ, ਹਰ ਹਰ ਅੰਮ੍ਰਿਤ। ਬਿਲਾਵਲ ਮਹੱਲਾ ਪੰਜਵਾਂ। ਬਿਨ ਸਾਧੂ ਜੋ ਜੀਵਨਾ, ਤੇਤੋ ਬਿਰਥਾਰੀ। ਮਿਲਤ ਸੰਗ ਸਭ ਭ੍ਰਮ ਮਿਟੇ, ਗਤ ਭਈ ਹਮਾਰੀ। ਜਾ ਦਿਨ ਭੇਟੇ ਸਾਧ ਮੋਹਿ, ਓਆ ਦਿਨ ਬਲਿਹਾਰੀ। ਤਨ ਮਨ ਆਪਣੋ ਜੀਅਰਾ, ਫਿਰ ਫਿਰ ਹਉ ਵਾਰੀ। ਰਹਾਉ। ਏਤ ਛਡਾਈ ਮੋਹਿ ਤੇ, ਇਤਨੀ ਦ੍ਰਿੜ ਤਾਰੀ। ਸਗਲ ਰੇਨ ਇਹੋ ਮਨ ਭਇਆ, ਬਿਨਸੀ ਅਪਧਾਰੀ। ਨਿੰਦ ਚਿੰਦ ਪਰ ਦੂਖ ਨਾ, ਏ ਖਿਨ ਮਹਿ ਜਾਰੀ। ਦਇਆ ਮਇਆ ਅਰ ਨਿਕਟ ਪੇਖ, ਨਾਹੀ ਦੂਰਾਰੀ। ਤਨ ਮਨ ਸੀਤਲ ਭਏ, ਅਬ ਮੁਕਤੇ ਸੰਸਾਰੀ। ਹੀਤ ਚੀਤ ਸਭ ਪ੍ਰਾਨ ਧਨ, ਨਾਨਕ ਦਰਸਾਰੀ। ਬਿਲਾਵਲ ਮਹੱਲਾ ਪੰਜਵਾਂ। ਟਹਿਲ ਕਰਉ ਤੇਰੇ ਦਾਸ ਕੀ, ਪਗ ਝਾਰਉ ਬਾਲ। ਮਸਤਕ ਆਪਣਾ ਭੇਟ ਦਿਓ, ਗੁਣ ਸੁਨਉ ਰਸਾਲ। ਤੁਮ ਮਿਲਤੇ ਮੇਰਾ ਮਨ ਜੀਉ, ਤੁਮ ਮਿਲਹੁ ਦਇਆਲ। ਨਿਸ ਬਾਸੁਰ ਮਨ ਅਨੰਦ ਹੋਤ, ਚਿਤਵਤ ਕਿਰਪਾਲ। ਰਹਾਉ। ਜਗਤ ਉਧਾਰਨ ਸਾਧ ਪ੍ਰਭ, ਤਿਨ ਲਾਗਹੁ ਪਾਲ। ਮੋ ਕਉ ਦੀਜੈ ਦਾਨ ਪ੍ਰਭ, ਸੰਤਨ ਪਗ ਰਾਲ। ਉਕਤ ਸਿਆਣਪ ਕਛ ਨਹੀਂ, ਨਾਹੀ ਕਛ ਘਾਲ। ਭ੍ਰਮ ਭੈ ਰਾਖਹੁ ਮੋਹ ਤੇ, ਕਾਟਹੁ ਜਮ ਜਾਲ। ਬਿਨਉ ਕਰਉ ਕਰੁਣਾ ਪਤੇ, ਪਿਤਾ ਪ੍ਰਤਿਪਾਲ। ਗੁਣ ਗਾਵਉ ਤੇਰੇ ਸਾਧ ਸੰਗ, ਨਾਨਕ ਸੁਖ ਸਾਲ। ਬਿਲਾਵਲ ਮਹੱਲਾ ਪੰਜਵਾਂ।
ਕੀਤਾ ਲੋੜਹਿ ਸੋ ਕਰਹਿ, ਤੁਝ ਬਿਨ ਕਛ ਨਾਹਿ। ਪ੍ਰਤਾਪ ਤੁਮਾਰਾ ਦੇਖ ਕੈ, ਜਮ ਦੂਤ ਛੱਡ ਜਾਹੇ। ਤੁਮਰੀ ਕਿਰਪਾ ਤੇ ਛੂਟੀਐ, ਬਿਨਸੈ ਅਹੁਮੇਵ। ਸਰਬ ਕਲਾ ਸਮਰੱਥ ਪ੍ਰਭ, ਪੂਰੇ ਗੁਰਦੇਵ। ਰਹਾਉ। ਖੋਜਤ ਖੋਜਤ ਖੋਜਿਆ, ਨਾਮੈ ਬਿਨ ਕੂਰ। ਜੀਵਨ ਸੁਖ ਸਭ ਸਾਧ ਸੰਗ, ਪ੍ਰਭ ਮਨਸਾ ਪੂਰ। ਜਿਤ ਜਿਤ ਲਾਵਹੁ ਤਿਤ ਤਿਤ ਲੱਗਹਿ, ਸਿਆਣਪ ਸਭ ਜਾਲੀ। ਜਤ ਕਤ ਤੁਮ ਭਰਪੂਰ ਹਉ, ਮੇਰੇ ਦੀਨ ਦਇਆਲੀ। ਸਭ ਕਿਛ ਤੁਮ ਤੇ ਮੰਗਨਾ, ਵਡਭਾਗੀ ਪਾਏ। ਨਾਨਕ ਕੀ ਅਰਦਾਸ ਪ੍ਰਭ, ਜੀਵਾ ਗੁਣ ਗਾਏ। ਬਿਲਾਵਲ ਮਹੱਲਾ ਪੰਜਵਾਂ। ਸਾਧ ਸੰਗਤ ਕੈ ਬਾਸ ਬੈ, ਕਲਮਲ ਸਭ ਨਸਨਾ। ਪ੍ਰਭ ਸੇਤੀ ਰੰਗ ਰਾਤਿਆ, ਤਾ ਤੇ ਗਰਭ ਨਾ ਗ੍ਰਸਨਾ। ਨਾਮ ਕਹਿਤ ਗੋਵਿੰਦ ਕਾ, ਸੂਚੀ ਭਈ ਰਸਨਾ। ਮਨ ਤਨ ਨਿਰਮਲ ਹੋਈ ਹੈ, ਗੁਰ ਕਾ ਜਪ ਜਪਨਾ। ਰਹਾਉ। ਹਰ ਰਸ ਚਾਖਤ ਧਰਾਪਿਆ, ਮਨ ਰਸ ਲੈ ਹਸਨਾ। ਬੁੱਧ ਪ੍ਰਗਾਸ ਪ੍ਰਗਟ ਭਈ, ਉਲਟ ਕਮਲ ਵਿਗਸਨਾ। ਸੀਤਲ ਸਾਂਤ ਸੰਤੋਖ ਹੋਏ, ਸਭ ਬੂਝੀ ਤ੍ਰਿਸ਼ਨਾ। ਦਹਿ ਦਿਸ ਧਾਵਤ ਮਿਟ ਗਏ, ਨਿਰਮਲ ਥਾਨ ਬਸਨਾ। ਰਾਖਨਹਾਰੈ ਰਾਖਿਆ, ਭਏ ਭਰਮ ਭਸਨਾ। ਨਾਮ ਨਿਧਾਨ ਨਾਨਕ ਸੁਖੀ, ਪੇਖ ਸਾਧ ਦਰਸਨਾ। ਬਿਲਾਵਲ ਮਹੱਲਾ ਪੰਜਵਾਂ। ਪਾਣੀ ਪੱਖਾ ਪੀਸ ਦਾਸ ਕੈ, ਤਬ ਹੋਏ ਨਿਹਾਲ। ਰਾਜ ਮਿਲਖ ਸਿਕਦਾਰੀਆ, ਅਗਨੀ ਮਹਿ ਜਾਲ। ਸੰਤ ਜਨਾ ਕਾ ਛੋਹਰਾ, ਤਿਸ ਚਰਣੀ ਲਾਗ। ਮਾਇਆ ਧਾਰੀ ਛਤਰਪਤ, ਤਿਨ ਛੋਡਉ ਤਿਆਗ। ਰਹਾਉ। ਸੰਤਨ ਕਾ ਦਾਨਾ ਰੂਖਾ, ਸੋ ਸਰਬ ਨਿਧਾਨ। ਗ੍ਰਿਹ ਸਾਕਤ 36 ਪ੍ਰਕਾਰ, ਤੇ ਬਿਖੂ ਸਮਾਨ। ਭਗਤ ਜਨਾ ਕਾ ਲੂਗਰਾ, ਓਢ ਨਗਨ ਨਾ ਹੋਈ। ਸਾਕਤ ਸਿਰ ਪਾਉ ਰੇਸਮੀ, ਪਹਿਰਤ ਪਤ ਖੋਈ। ਸਾਕਤ ਸਿਉ ਮੁਖ ਜੋਰਿਐ, ਅਧ ਵਿਚਹੁ ਟੂਟੈ। ਹਰ ਜਨ ਕੀ ਸੇਵਾ ਜੋ ਕਰੇ, ਇਤ ਊਤਹਿ ਛੂਟੈ।
ਸਭ ਕਿਛ ਤੁਮ ਹੀ ਤੇ ਹੋਆ, ਆਪ ਬਣਤ ਬਣਾਈ। ਦਰਸ਼ਨ ਭੇਟਤ ਸਾਧ ਕਾ, ਨਾਨਕ ਗੁਣ ਗਾਈ।